ਨਿਊ ਅੰਮ੍ਰਿਤਸਰ ਮੇਨ ਮਾਰਕੀਟ ਦੇ ਵਿੱਚ ਕੂੜਾ ਕਰਕਟ ਤੇ ਗੰਦਗੀ ਜਗ੍ਹਾ ਜਗ੍ਹਾ ਤੇ ਖਿਲਰੀ ਹੋਈ ਹੈ, ਜਿਸ ਕਰਕੇ ਇੱਥੋਂ ਦੇ ਲੋਕ ਬਹੁਤ ਪਰੇਸ਼ਾਨ ਹਨ। ਇੱਥੋਂ ਦੇ ਦੁਕਾਨਦਾਰਾਂ ਨੇ ਕਿਹਾ ਕਿ ਲੋਕ ਇੱਥੇ ਜਦੋਂ ਕੂੜਾ ਕਰਕਟ ਸੁੱਟ ਦਿੰਦੇ ਹਨ ਤਾਂ ਉਹਨਾਂ ਦੀ ਦੁਕਾਨਦਾਰੀ ਤੇ ਬਹੁਤ ਫਰਕ ਪੈਂਦਾ ਹੈ, ਕਿਉਂਕਿ ਸਫਾਈ ਬਹੁਤ ਜ਼ਰੂਰੀ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਇਲਾਕੇ ਵੱਲ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ ਅਤੇ ਇੱਥੇ ਸਫਾਈ ਦਾ ਪ੍ਰਬੰਧ ਲਾਜ਼ਮੀ ਕੀਤਾ ਜਾਵੇ।
ਮੈਂ ਨਿਊ ਅੰਮ੍ਰਿਤਸਰ ਤੋਂ ਬੋਲਣ ਡਿਆ ਜੀ, ਬੀ ਬਲੋਕ ਮਾਰਕੀਟ ਚੋਂ। ਸਾਡੇ ਇੱਥੇ ਕੂੜਾ ਬਹੁਤ ਜ਼ਿਆਦਾ ਹੋਇਆ ਪਿਆ ਵਾ। ਚਾਰੋਂ ਪਾਸੇ ਕੋਈ ਸਫਾਈ ਦੇ ਨਹੀਂ, ਕੋਈ ਕੁਛ ਨਹੀਂ ਹੁੰਦਾ। ਕਦੀ ਵੀ ਆਉਂਦੇ ਆ, ਬਸ ਫੋਟੋਆਂ ਖਿੱਚ ਕੇ ਚਲੇ ਜਾਂਦੇ ਆ। ਕਿਸੇ ਤਰ੍ਹਾਂ ਦੀ ਕੋਈ ਚੰਗੀ ਤਰ੍ਹਾਂ ਸਫਾਈ ਨਹੀਂ ਹੁੰਦੀ। ਚਾਰੋਂ ਪਾਸੇ ਗੰਦ ਹੀ ਗੰਦ ਪਿਆ ਵਾ। ਇੱਥੋਂ ਤੱਕ ਕਿ ਦੁਕਾਨਦਾਰ ਵੀ ਜਿਹੜੇ ਹੈਗੇ ਨੇ, ਉਹਨਾਂ ਕੂੜੇ ਵਾਲਿਆਂ ਨੂੰ ਕੂੜਾ ਨਹੀਂ ਦੇ ਕੇ ਤੇ ਆਪ ਉੱਥੇ ਢੇਰੀਆਂ ਲਾਈ ਜਾਂਦੇ ਆ, ਜਾਂ ਸ਼ਾਮ ਨੂੰ ਉਤੋਂ ਅੱਗ ਲਾ ਦੇਣਗੇ ਤੇ ਉਹਨੂੰ ਬਾਲ ਦੇਣਗੇ। ਸਫਾਈ ਵਾਲੇ ਚ ਕਰਮਚਾਰੀ ਇੱਥੇ ਕਿਤੇ ਮਹੀਨੇ 'ਚ ਇੱਕ ਦੋ ਵਾਰ ਆ ਗਏ ਤੇ ਆ ਗਏ, ਨਹੀਂ ਤੇ ਨਹੀਂ, ਕਦੇ ਨਜ਼ਰ ਨਹੀਂ ਆਉਂਦੇ ਇੱਥੇ। ਫੋਟੋਆਂ ਇੱਥੇ ਕਈ ਵਾਰ ਆ ਕੇ ਖਿੱਚ ਕੇ ਲੈ ਗਏ ਆ, ਪਰ ਕਿਸੇ ਤਰ੍ਹਾਂ ਦੀ ਸਫਾਈ ਨਹੀਂ ਹੋਈ। ਤੁਸੀਂ ਚਾਰੋਂ ਪਾਸੇ ਦੇਖ ਲਓ, ਭਾਜੀ ਹੋਣੀ ਆਪੇ ਦਿਖਾ ਦੇਣਗੇ ਤੁਹਾਨੂੰ ਕਿੰਨਾ ਕੁ ਗੰਦ ਪਿਆ ਆ। ਕਿਰਪਾ ਸਾਡੀ ਸੁਣੋ ਤੇ ਇਹਦੀ ਸਫਾਈ ਕਰਵਾਓ।
Fastway ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਨਿਊ ਅੰਮ੍ਰਿਤਸਰ ਦੇ ਵਿੱਚ ਮੇਨ ਮਾਰਕੀਟ ਦੇ ਸਾਹਮਣੇ ਖਲੋਤੇ ਹਾਂ, ਜਿੱਥੇ ਕਿ ਗੰਦਗੀ ਦਾ, ਕੂੜੇ ਕਰਕਟ ਦਾ ਬਹੁਤ ਬੁਰਾ ਹਾਲ ਹੈ ਤੇ ਇੱਥੋਂ ਦੇ ਲੋਕਾਂ ਨੇ ਕਿਹਾ ਹੈ ਕਿ ਸਫਾਈ ਵਾਲੇ ਆਉਂਦੇ ਹਨ ਤੇ ਉਹ ਫੋਟੋਆਂ ਖਿੱਚ ਕੇ ਹੀ ਚੱਲ ਜਾਂਦੇ ਹਨ, ਪਰ ਸਫਾਈ ਕੋਈ ਨਹੀਂ ਕਰਦਾ। ਇਹਨਾਂ ਲੋਕਾਂ ਨੇ ਇਹ ਵੀ ਕਿਹਾ ਕਿ ਇੱਥੇ ਬੜੇ ਲੰਬੇ ਸਮੇਂ ਤੋਂ ਸਫਾਈ ਦਾ ਕੋਈ ਪ੍ਰਬੰਧ ਨਹੀਂ, ਜਿਸ ਕਰਕੇ ਉਹਨਾਂ ਦੀਆਂ ਦੁਕਾਨਾਂ ਦੇ ਗਾਹਕ ਵੀ ਘੱਟ ਆਉਂਦੇ ਹੈ ਤੇ ਨਾਲ ਦੇ ਨਾਲ ਕਿਤੇ ਨਾ ਕਿਤੇ ਇੱਕ ਇਹ ਪੋਸ਼ ਇਲਾਕਾ ਮੰਨਿਆ ਜਾਂਦਾ ਤੇ ਪੋਸ਼ ਦੇ ਇਲਾਕੇ ਦੇ ਮੱਥੇ ਤੇ ਹੀ ਜੇ ਕਲੰਕ ਹੋਵੇ ਗੰਦਗੀ ਦਾ ਤੇ ਫਿਰ ਇੱਥੇ ਕੀ ਕਹਿਣਾ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਇਹਨਾਂ ਲੋਕਾਂ ਨੇ ਅਪੀਲ ਕੀਤੀ ਹੈ ਕਿ ਇਸ ਇਲਾਕੇ ਵੱਲ ਜਲਦੀ ਜਲਦੀ ਧਿਆਨ ਦਿੱਤਾ ਜਾਵੇ ਤੇ ਸਾਫ਼ ਸਫਾਈ ਦਾ ਪ੍ਰਬੰਧ ਕੀਤਾ ਜਾਵੇ। Fastway ਚੈਨਲ ਤੋਂ ਅਮਰੀਕ ਸਿੰਘ ਬੱਲਾ ਦੀ ਰਿਪੋਰਟ, ਅੰਮ੍ਰਿਤਸਰ।